ਵੀਰ, ਛੇਤੀ ਕਰੀ, ਇਹਨੂੰ ਪੈਂਚਰ ਲਾ ਦੀ।
ਲਾ ਦਿੰਨੇ ਆ, ਤੂੰ ਕਿਹੜਾ ਇਹਨੂੰ ਹਿਮਾਚਲ ਨੂੰ ਪਾਉਣਾ ਵਾ? ਵੀਰ, ਤੇਰਾ ਬਣ ਗਿਆ ਡੇਢ ਸੌ ਰੁਪਈਆ, ਤਿੰਨ ਪੈਂਚਰ ਨਿਕਲੇ ਈ ਟੂਬ ਚੋਂ।
ਤਿੰਨ ਪੈਂਚਰ ਕਿੱਧਰ ਨਿਕਲਿਆ? ਮਹੀਨਾ ਹੋਇਆ ਪੈਂਚਰ ਲਵਾਏ ਨੂੰ ਭਾਪੇ ਮੇਰੇ ਨੇ।
ਉਹ ਭਰਾ, ਜਿਹੜਾ ਪਹਿਲਾ ਪੈਂਚਰ ਲਵਾਇਆ ਸੀ ਨਾ ਭਾਪੇ ਤੇਰੇ ਨੇ, ਉਹਨੇ ਅੱਗੇ ਅੱਕ ਕੇ ਜਾਨ ਛਡਾਈ ਆ ਵੀ ਹੁਣੀ ਛੱਡ ਦੋ, ਹੁਣੀ ਛੱਡ ਦੋ।
ਪੈਸੇ ਸਾਈਕਲ ਤੇ ਚੁੱਕ ਕੇ ਦੇ ਮੇਰਾ।
ਉਹ ਚੋਕਲਾ ਆ ਵੀ ਗਿਆ, ਐਡਾ ਤਗੜਾ ਸਰੀਰ ਗੱਲ ਹੀ ਪਾਲਿਆ ਈ ਉਹ।
ਤੈਨੂੰ ਡੇਢ ਸੌ ਕਾਹਦਾ ਦਿੱਤਾ?
ਤੂੰ ਇੰਨੀ ਲੇਟ ਆਇਆ?
ਉਸਤਾਦ ਜੀ, ਮੀਂਹ ਬੜਾ ਆਉਣ ਡਿਆ, ਤਦ ਕਰਕੇ ਲੇਟ ਹੋ ਗਿਆ।
ਮੀਂਹ ਆਉਂਦਾ ਤੂੰ ਫੁੱਟ ਲਿਆ ਹਾਂ।
ਉਸਤਾਦ ਜੀ, ਸਵੇਰ ਦੇ ਕਿੰਨੇ ਪੈਂਚਰ ਲਾ ਦੇ?
ਇੱਕ ਬੰਦੇ ਦੇ ਤਿੰਨ ਪੈਂਚਰ ਲਏ ਆ। ਜਾ ਐ ਕਰ, ਆਪਣੀ ਕਿੱਲ ਰੱਖ ਦੇ।
ਉਸਤਾਦ ਜੀ, ਹੋ ਗਿਆ ਕੰਮ, ਹੋ ਗਿਆ ਕੰਮ।
ਬਹੁਤ ਵਧੀਆ ਕੀਤਾ।
ਉਸਤਾਦ ਜੀ, ਆਪਾਂ ਕਿੰਨਾ ਕੁ ਚਿਰ ਠੱਗੀਆਂ ਠੋਰੀਆਂ 'ਚ ਰਵਾਂਗੇ? ਇਦਾਂ ਨਹੀਂ ਜੇ ਗੱਡੀ ਚੱਲਣੀ। ਕੋਈ ਨਹੀਂ ਨਾ ਵੇਂਦਾ, ਮਹਾਰਾਜ ਤੇ ਵੇਂਦਾ ਹੀ ਆ ਉੱਤੇ।
ਉਹ ਅੱਜ ਕੱਲ੍ਹ ਨੀ ਭਲਾਈ ਦਾ ਜ਼ਮਾਨਾ ਹੈਗਾ, ਅੱਜ ਕੱਲ੍ਹ ਏਦਾਂ ਹੀ ਕਮਾਈਆਂ ਹੁੰਦੀਆਂ ਵਾ।
ਕਹਿਣ ਤੇ ਇਹ ਵੀ ਸਹੀ ਡਿਆ ਵਾ। ਉਸਤਾਦ, ਤੇਰੇ ਕੋਲ ਤੇ ਹੋਣੀ ਨਹੀਂ ਕਮਾਈ, ਹੁਣ ਮੈਂ ਕਰਕੇ ਵਿਖਾਉਣਾ ਤੈਨੂੰ ਕਮਾਈ।
ਵੇਖ ਲਾਂਗੇ ਤੂੰ ਕਿੰਨੀ ਕੁ ਕਮਾਈ ਕਰ ਲੈਣਾ।
ਉਤੋਂ ਮੀਂਹ ਨੀ ਜਾਨ ਛੱਡਦਾ, ਉਤੋਂ ਬਾਪੂ ਨੀ ਜਾਨ ਛੱਡਦਾ। ਭਾ, ਹਵਾ ਭਰਾਉਣੀ ਸੀ।
ਉਸਤਾਦ ਜੀ, ਨਹੀਂ ਬਹੁ, ਮੈਂ ਭਰ ਕੇ ਆਉਣਾ ਵਾ। ਜਾ। ਓਏ, ਇੱਥੇ ਤੇ ਵਾਲ ਵੂਲੀ ਹੈਗੀ ਆ, ਭਾਗਾ ਚ ਭਰਨੀ ਆ।
ਹੁਣ ਆ ਗਈ ਅਗਲੇ ਨੂੰ, ਹੁਣ ਮੁੰਡਾ ਕਰੂ ਤਰੱਕੀ।
ਉਹ ਕੀ ਮਤਲਬ ਉਹ ਤੇਰਾ?
ਉਹ ਮੇਰਾ ਮਤਲਬ ਇਹਨੂੰ ਆ ਗਈ ਪੈਂਚਰ ਚੈੱਕ ਕਰਨ ਦੀ ਯਾਰ, ਬਿਨਾਂ ਟਾਇਰ ਖੋਲਣ ਤੋਂ।
ਉਹ ਭਾ, ਇੱਕ ਵਾਰੀ ਚੈੱਕ ਤੇ ਕਰ ਲਾ।
ਚੈੱਕ ਕਰਨ ਨੂੰ ਟੂਬ ਲਿਆ ਸਿਆ।
ਉਹ ਕੋਈ ਨਹੀਂ, ਰੇੜੀ ਲਾਇਆ, ਚੈੱਕ ਕਰਕੇ ਲਾਵਾਂਗੇ ਤੇ ਨਾਲੇ ਪੈਸੇ ਜਮ੍ਹਾਂ ਕਰਾਇਆ।
ਓਏ, ਹੁਣ ਤੇ ਮੇਰੇ ਕੋਲ ਵੀਹ ਰੁਪਏ ਹੀ ਆ, ਉਹ ਬਾਪੂ ਨੇ ਵੀਹ ਦਿੱਤੇ ਆ।
ਲਿਆ ਵੀਹ ਦੇ ਭਰਾ, ਚਾਹ ਪੀਵਾਂਗੇ।
ਤੁਸੀਂ ਲਾਓ ਪੈਂਚਰ, ਮੈਂ ਪੈਸੇ ਲੈਵਾਂ।
ਉਹ ਬਾਲ ਤੇ ਹੈਗੀ ਆਪਣੇ ਕੋਲ, ਅੰਬਰਸਰ ਜਾਣਾ ਪੈਣਾ ਬਾਲ ਲੈਣ।
ਉਸਤਾਦ ਜੀ, ਵਾਲਾਂ ਦੀ ਕਿਹੜੀ ਗੱਲ ਆ, ਵਾਲ ਆਪਣੇ ਕੋ ਵਾਧੂ।
ਉਹ ਇਹ ਕਿੱਥੋਂ ਆਏ ਓਏ?
ਉਸਤਾਦ ਐਦਾਂ ਆਏ ਹੀ ਹੋ।
ਉਹ ਤੂੰ ਤੇ ਉਸਤਾਦ ਤੋਂ ਵੀ ਤੇਜ਼ ਨਿਕਲਿਆ।
ਉਸਤਾਦ ਜੀ, ਤੁਹਾਨੂੰ ਪਤਾ ਹੀ ਆ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ, ਤੇ ਚੇਲਾ ਮੈਂ ਵੀ ਤੇਰਾ ਹੀ ਆ। ਲਾਤੀ ਨਾ ਫਿਰ ਛਿੱਲ।
ਉਹ ਛੇਲ ਨੂੰ ਛੱਡ ਕੇ ਤੂੰ ਤੇ ਉਹਨੂੰ ਰਗੜ ਹੀ ਦਿੱਤਾ ਫੜ ਕੇ।
ਉਹ ਗੱਲ ਸੁਣੋ ਮੇਰੀ, ਆਪਣਾ ਕੰਮ ਬਾਅਦ 'ਚ ਕਰੀ, ਪਹਿਲਾਂ ਮੇਰੇ ਸਾਈਕਲ ਨੂੰ ਪੈਂਚਰ ਲਾ, ਭਲਵਾਨ ਆ ਮੈਂ।
ਤੈਨੂੰ ਤੇ ਕਿਸੇ ਨੇ ਬੋਤਲ ਚ ਪਾ ਕੇ ਲੈਣਾ, ਜਿੱਦਾਂ ਦਾ ਭਲਵਾਨ ਆ ਤੂੰ।
ਉਹ ਤੈਨੂੰ ਕੂੰ ਦੀ ਅਕਲ ਨਹੀਂ ਹੈਗੀ।
ਉਹ ਤੂੰ ਕਿਹੜਾ ਆਣ ਕੇ ਜੱਫੀ ਪਾ ਕੇ ਮਿਲ ਰਿਹਾ ਵਾ, ਤੂੰ ਵੀ ਏਦਾਂ ਕੂੰ ਡਿਆ ਵਾ।
ਓ ਬਹੁਤੀਆਂ ਗੱਲਾਂ ਨਾ ਕਰ, ਮੈਨੂੰ ਗੁੱਸਾ ਨਾ ਚੜਾ।
ਹਵਾ 'ਚ ਨਾ ਬਹੁਤਾ ਉੱਡ, ਮਾਰ ਕੇ ਚਪੇੜ ਦੰਦਲ ਪਾ ਦੂੰਗਾ ਈ ਉਹ।
ਓ ਰੁਕ ਜਾ, ਤੈਨੂੰ ਮੈਂ ਦੱਸਦਾ ਹੁਣ। ਮੈਂ ਸੱਦਣ ਲੱਗਾ ਬੰਦੇ, ਬਾਦ ਸੱਦਾਂ ਤੇ ਬਾਜਾ।
ਆ ਪੈਂਚਰਾਂ ਦੀ ਦੁਕਾਨ ਤੇ ਆ ਜਾਓ, ਮੈਨੂੰ ਇੱਕ ਬੰਦਾ ਤੰਗ ਕਰ ਡਿਆ।
ਓਏ ਆ ਤੇ ਜਾਨੇ ਆ, ਪਹਿਲਾਂ ਚਾਰ ਹਜ਼ਾਰ ਰੁਪਈਆ ਸੈਂਡ ਕਰ।
ਚੱਲ ਕਰ ਦਿੰਦੇ ਆ।
ਉਹ ਕਰ ਕਰ ਹੁਣੇ।
ਕੀ ਕਹਿੰਦਾ ਉਸਤਾਦ ਜੀ ਇਹ?
ਉਹ ਇਹਨੂੰ ਹਵਾ ਹੁਵਾ ਭਰ ਕੇ ਤੋਰ ਦੇ, ਬੰਦੇ ਲੱਗਾ ਸੱਦਣ।
ਹੁਣ ਨੀ ਤੇਰੀ ਖੈਰ।
ਭਾਜੀ, ਪੈਂਚਰ ਤੇ ਤੁਹਾਡਾ ਲੱਗ ਵੀ ਚੱਲਿਆ ਵਾ ਨਾ, ਇੰਨਾ ਗੁੱਸਾ ਨਹੀਂ ਕਰੀ ਜਾਂਦਾ, ਗੁੱਸਾ ਚੰਗਾ ਨਹੀਂ ਹੁੰਦਾ ਇੰਨਾ।
ਹੈਂ, ਪੈਂਚਰ ਲੱਗ ਵੀ ਚੱਲਿਆ? ਇਹ ਕਿੰਨੇ ਦਾ ਪੈਂਚਰ?
ਪੈਂਚਰ ਤੇ ਹੈਗਾ ਸਾਰਾ ਚਾਲੀ ਰੁਪਈਆਂ ਦਾ, ਉਹ ਤੇ ਲਾ ਦਿੱਤਾ ਮੁੰਡੇ ਨੇ।
ਮੈਂ ਆਵਾਂ ਨਾ ਚਾਰ ਹਜ਼ਾਰ ਸੈਂਡ ਕਰ ਸਾਰਿਆਂ ਦੇ ਪੈਂਚਰ ਨੂੰ ਚਾਰ ਹਜ਼ਾਰ ਪੈ ਗਿਆ।
ਸਾਈਕਲ ਤੇ ਲੈ ਚੱਲਿਆ, ਪੈਸੇ ਤੇ ਦੇ ਦੇ।
ਓਹੋ, ਭੁਲੇਖਾ ਪੈ ਗਿਆ, ਚਾਰ ਹਜ਼ਾਰ ਦਾ ਨੁਕਸਾਨ ਹੋ ਗਿਆ ਨਾ। ਆ ਲੈ, ਖੁਸ਼ ਆ? ਚੱਲ ਮੈਂ ਜਿੰਮ ਲਾਉਣ ਚੱਲਿਆ ਹੁਣ।
ਆਹੋ, ਜਿੰਮ ਲਾਉਣੀ ਆ, ਕੜਾ ਲੈਣਾ ਪਵਾ ਲਈ।
ਭਾਜੀ, ਪੈਂਚਰ ਲਾ ਦਿਓ ਟਾਇਰ ਨੂੰ।
ਉਹ ਬੜਾ ਘਰ ਗਿਆ ਵਾ, ਮਿਸਤਰੀ ਦਾ ਕੰਮ ਕਰਦਾ?
ਨਹੀਂ ਓ ਭਰਾਵਾ, ਮੈਂ ਬੈਂਕ 'ਚ ਲੱਗਾ ਵਾਂ।
ਮਾਮਾ ਘਰ ਕਹਿੰਦੇ ਆ ਆਉਂਦਾ, ਜਿੱਦਾਂ ਪੰਜਾਹ ਫੁੱਟ ਕੰਧ ਪਲਸਤਰ ਕਰਕੇ ਆਇਆ ਨਾ।
ਉਹ ਯਾਰ, ਜ਼ੋਰ ਤੇ ਸਾਰਾ ਮੇਰਾ ਸਕੂਟਰ ਹੀ ਨੇ ਲਵਾਤਾ ਆ। ਆ ਛੇਤੀ ਯਾਰ ਪੈਂਚਰ ਲਾ ਦੇ।
ਉਸਤਾਦ ਜੀ, ਇਹ ਉਹੋ ਜੇ ਜਿਹੜਾ ਆਪਣੇ ਭਾਪੇ ਨੂੰ ਲਾਈਨ 'ਚ ਖਿਲਾਰ ਕੇ ਪੈਨਸ਼ਨ ਦਿੰਦਾ ਹੁੰਦਾ।
ਅੱਛਾ, ਚੱਲ ਕੋਈ ਨਹੀਂ, ਅੱਜ ਆਇਆ ਦਾੜ ਥੱਲੇ, ਅੱਜ ਇਹਦੇ ਕੋਲ ਲੈਨੇ ਗਿਣ ਗਿਣ ਬਦਲੇ। ਅੱਛਾ ਭਾਜੀ, ਬੈਂਕ ਚੋਂ ਆਏ ਫਿਰ?
ਹਾਂਜੀ ਹਾਂਜੀ ਭਾਜੀ, ਪਛਾਣ ਲਿਆ ਜੇ?
ਜਾ ਮੁੰਡਿਆ, ਦੋ ਕੱਪ ਚਾਹ ਲੈ ਕੇ ਆ।
ਚਲੋ ਉਸਤਾਦ ਜੀ, ਮੈਂ ਲੈ ਕੇ ਆਉਣਾ।
ਭਾਜੀ, ਆਹ ਪਹਿਲਾਂ ਪੈਂਚਰ ਲਾ ਦੇਣਾ ਹੈ।
ਲਾ ਦਿੰਦੇ ਭਾਜੀ ਪੈਂਚਰ, ਪਹਿਲਾਂ ਭਾਜੀ ਚਾਹ ਪੀ ਲਈਏ।
ਮੁੰਡਿਆ ਵੇ ਸੋਨਾਲੀਕਾ ਵਾਲਿਆ। ਸਾਜੀ, ਆਜੋ ਅੰਦਰ ਬਹਿ ਕੇ ਪੀਨੇ ਚਾਹ।
ਲੋ ਲੋ ਭਾਜੀ, ਸਾਡਾ ਟੀ ਟਾਈਮ ਆ।
ਜਿੱਦਾਂ ਤੁਹਾਡਾ ਲੰਚ ਟਾਈਮ ਹੁੰਦਾ, ਉਹਦਾ ਸਾਡੇ ਟੀ ਟਾਈਮ ਹੈ।
ਭਾਜੀ, ਪਹਿਲਾਂ ਹਵਾ ਦੇ ਭਰ ਦੋ ਨਾ ਚਿਰ।
ਭਾਜੀ, ਸਾਡੇ ਕੰਪਰੈਸਰ 'ਚ ਹਵਾ ਨਹੀਂ ਆਉਂਦੀ, ਬੱਤੀ ਬੰਦ ਹੋਈ ਆ।
ਜਿੱਦਾਂ ਤੁਹਾਡੇ ਨਹੀਂ ਸਰਵਰ ਡਾਊਨ ਹੁੰਦਾ, ਉਦਾਂ ਹੀ।
ਭਰਾਵਾ, ਪੰਪ ਨਾਲ ਹੀ ਭਰ ਦੋ।
ਉਹ ਭਰ ਦਿੰਨੇ ਆ।
ਭਰਾਵਾ, ਭਰ ਦੋ ਯਾਰ, ਮੈਨੂੰ ਛੇਤੀ ਆ।
ਸਾਜੀ, ਅੱਜ ਤੇ ਪੈਂਚਰ ਵੀ ਮੁੱਕੇ ਆ।
ਉਹ ਪੈਂਚਰ ਵਾਲੀ ਦੁਕਾਨ ਤੋਂ ਪੈਂਚਰ ਕਿੱਦਾਂ ਮੁੱਕ ਸਕਦੇ ਆ?
ਭਾਜੀ, ਗਾਹਕ ਹੀ ਬੜੇ ਆਉਂਦੇ ਆ, ਪੈਂਚਰ ਤੇ ਆਪੇ ਮੁੱਕਣੇ।
ਇੱਕ ਪੈਂਚਰ ਦੀ ਥਾਂ ਤੇ ਤੇ ਚਾਰ ਪੈਂਚਰ ਠੋਕ ਦਿੰਦਾ ਤੇ ਇਹੋ ਕੁਝ ਹੀ ਹੋਣਾ।
ਕੀ ਮਤਲਬ ਆ ਤੇਰਾ?
ਉਹ ਕੁਛ ਨਹੀਂ, ਕੁਛ ਨਹੀਂ, ਤੁਹਾਡੇ ਵੀ ਕੈਸ਼ ਮੁੱਕ ਹੀ ਜਾਂਦਾ ਕਦੀ ਕਦੀ। ਚੇਲੇ, ਟਾਈਮ ਵੇਖ ਕਿੰਨਾ ਆ।
ਸਾਜੀ, ਸੱਤ ਵੱਜ ਗਏ, ਦੁਕਾਨ ਵਧਾਉਣ ਦਾ ਟਾਈਮ ਹੋ ਹੀ ਗਿਆ।
ਚੱਲ ਫਿਰ ਮੁੰਡਿਆ, ਚੱਲੀਏ।
ਚਲੋ ਸਾਜੀ। ਭਾਜੀ, ਹੁਣ ਸਾਡਾ ਟਾਈਮ ਓਵਰ ਹੋ ਗਿਆ, ਕੱਲ ਨੂੰ ਆ ਜਿਓ।
ਮੇਰਾ ਐਵੇਂ ਉਦੋਂ ਦਾ ਇੰਨਾ ਟਾਈਮ ਖਰਾਬ ਕੀਤਾ ਜੇ।